ਆ ਜਾਓ ਮੇਰੀਆਂ ਭੈਣਾਂ, ਗਰਮਾ ਗਰਮ, ਗਰਮਾ ਗਰਮ। ਆ ਜਾਓ ਮੇਰੇ ਵੀਰ ਜੀ, ਆ ਜਾਓ ਮੇਰੀਆਂ ਭੈਣਾਂ, ਗਰਮਾ ਗਰਮ, ਗਰਮਾ ਗਰਮ। ਬਾਬਾ ਜੀ, ਆ ਜਾਓ ਮੇਰੇ ਵੀਰ ਜੀ, ਆ ਜਾਓ ਮੇਰੀਆਂ। ਗਰਮ ਜਲੇਬ, ਗਰਮਾ ਗਰਮ ਚੌਲ, ਗਰਮਾ ਗਰਮ ਕੜ੍ਹੀ, ਗਰਮਾ ਗਰਮ ਦਾਲ। ਗੁਰੂ ਕਾ ਲੰਗਰ ਛਕ ਕੇ ਜਾਓ ਜੀ। ਗੁਰਦੁਆਰਾ ਨਾਗਿਆਣਾ ਸਾਹਿਬ, ਪਿੰਡ ਉਦੋਕੇ, ਜ਼ਿਲ੍ਹਾ ਜਲੰਧਰ ਜੀ। ਸਭ ਸੰਗਤਾਂ ਨੂੰ ਆ ਜਾਓ ਜਾਓ ਜੀ। ਗੁਰੂ ਕਾ ਲੰਗਰ ਛਕ ਕੇ ਜਾਓ ਜੀ। ਦੁਪਹਿਰਾਂ ਤੋਂ ਬਾਅਦ ਸਭ ਸਬਜ਼ੀ ਜਿਹੜੀ ਉਹ ਚੇਂਜ ਹੋ ਜਾਣੀ ਹੈ ਜੀ। ਹੁਣ ਨਵੀਆਂ ਸਬਜ਼ੀਆਂ ਲੰਗਰ ਦੇ ਵਿੱਚ ਆ ਜਾਣੀਆਂ ਜੀ। ਉਦੋਂ ਸੰਗਤ ਜੀ ਕਰੇ ਉਦੋਂ ਹੀ ਆਣ ਕੇ ਲੰਗਰ ਛਕ ਸਕਦਾ ਜੀ।
ਇੱਕ ਮਿੰਟ।
ਹੋਲੇ ਮਹੱਲੇ ਦੇ ਸਬੰਧ ਵਿੱਚ ਜੋ ਸੰਗਤਾਂ ਗੁਰਦੁਆਰਾ ਕੀਰਤਪੁਰ ਸਾਹਿਬ, ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ, ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ, ਆਪ ਸਭ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਇਸੇ ਤਰ੍ਹਾਂ ਹੀ ਗੁਰਦੁਆਰਾ ਨਾਗਿਆਣਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਉਦੋਕੇ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਸਦਕਾ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਂਦੇ ਹਨ। ਇਸ ਸਾਲ ਵੀ
ਅਬੇ ਕਿੰਨੇ ਸਾਲ ਲਗਾ ਰਹੇ, ਕਿੰਨੇ ਸਾਲ ਲਗਾ ਰਹੇ?
ਇਹ ਸਾਡੇ ਗਿਆਰਾਂ ਸਾਲ ਹੋ ਗਿਆ ਜੀ ਲੰਗਰ ਲਗਾਉਂਦਿਆਂ ਨੂੰ।
ਹਾਂਜੀ ਹਾਂਜੀ।
ਹਾਂਜੀ, ਬੜੀ ਕਿਰਪਾ ਜੀ, ਸੰਗਤ ਪੂਰਾ ਸਹਿਯੋਗ ਦਿੰਦੀ ਆ ਤੇ ਇਸੇ ਤਰ੍ਹਾਂ ਹੀ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੰਗਤਾਂ ਨੂੰ ਬਲ ਬਖਸ਼ਦੇ ਰਹਿਣ ਤੇ ਇਸੇ ਤਰ੍ਹਾਂ ਹੀ ਇਹ ਮਹਾਰਾਜ ਦੇ ਲੰਗਰ ਚੱਲਦੇ ਰਹਿਣ ਤੇ ਸੰਗਤਾਂ ਇਸੇ ਤਰ੍ਹਾਂ ਸੇਵਾ ਕਰਦੀਆਂ ਰਹਿਣ ਤੇ ਮਹਾਰਾਜ ਦਾ ਲਾਹਾ ਲੈਣ, ਹਰ ਜਸ ਗਾਉਂਦੀਆਂ ਰਹਿਣ।
ਹਾਂਜੀ।
ਮਹਾਰਾਜ ਕਿਰਪਾ ਕਰਨ, ਸੰਗਤਾਂ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦਾਨ ਬਖਸ਼ ਕੇ ਨਿਹਾਲ ਕਰਨ, ਸਭ ਦੀਆਂ ਆਸਾਂ ਮੁਰਾਦਾਂ ਸ਼ੁਭ ਭਾਵਨਾ ਪੂਰੀਆਂ ਕਰਨ। ਔਰ ਅਸੀਂ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਆਪਣਾ ਅਹ, ਨ- ਨਸ਼ੇ ਦਾ ਛੇਵਾਂ ਦਰਿਆ ਚੱਲ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਨੌਜਵਾਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਤੇ ਗੁਰੂ ਘਰ ਲੱਗਣ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਤੇ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਅ, ਹੋਲੀ ਬਾਰੇ ਵਧਾਈ ਬਹੁਤ ਬਹੁਤ।
ਸਭ ਨੂੰ ਅੱਜ ਹੋਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੁਹਾਨੂੰ ਹੋਲੀ ਅਤੇ ਹੋਲੇ ਮਹੱਲੇ ਦੀਆਂ
ਦੁਬਾਰੇ ਬੋਲੋ। ਚਲੋ।
ਸਭ ਸੰਗਤਾਂ ਨੂੰ ਹੋਲੀ ਅਤੇ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਸਾਡੇ ਵੱਲੋਂ।